ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਘਰ?
ਕੁਛ ਵੀ ਨਹੀਂ ਹੈ, ਬੇਟੀ ਦਾ ਵਿਆਹ ਹੈ, ਕੱਲ੍ਹ ਦੀ ਬਰਾਤ ਹੈ, ਘਰੇ ਕੁਛ ਵੀ ਨਹੀਂ ਤਿਆਰੀ ਹੈਗੀ। ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ ਹੈ ਜਿਹੜੇ ਅਸੀਂ ਬੇਟੀ ਦੀ ਸ਼ਾਦੀ ਕਰ ਸਕੀਏ। ਹੁੰਦੀ ਤਾਂ ਬਹੁਤ ਚਾਅ ਨੇ ਬੱਚਿਆਂ ਦੇ ਵਿਆਹ ਲਈ, ਪਰ ਹੈ ਨਹੀਂ ਸਾਡੇ ਕੋਲ ਇੰਨੀ ਗੁੰਜਾਇਸ਼ ਜਿਹੜੇ ਬੱਚਿਆਂ 'ਤੇ ਅਸੀਂ ਸ਼ਾਦੀ ਕਰ ਸਕੀਏ। ਸਾਡੇ ਕੋਲ ਵੀ ਹੁੰਦੀ ਰਕਮ ਅਤੇ ਅਸੀਂ ਬੱਚਿਆਂ ਦੀ ਖੁਸ਼ੀ ਖੁਸ਼ੀ ਸ਼ਾਦੀ ਕਰਦੇ, ਪਰ ਇਸ ਟਾਈਮ ਕੁਛ ਵੀ ਨਹੀਂ ਸੀ। ਬਾਈ ਜੀ ਸਾਡੇ ਤੱਕ ਪਹੁੰਚੇ, ਇਸ ਕਰਕੇ ਸਾਨੂੰ ਬਹੁਤ ਇਹਨਾਂ ਦੀ ਮਦਦ ਮਿਲੀ, ਜਿਹੜਾ ਅੱਜ ਸਾਡੇ ਘਰ ਵਿੱਚ ਟੀਮ ਪਹੁੰਚੀ ਹੈ ਸਿੱਖ ਪਰਿਵਾਰ ਵੱਲੋਂ, ਅਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ।
ਕੀ ਸੋਚਿਆ ਸੀਗਾ ਜਦੋਂ ਮੇਰਾ ਕਾਰਜ ਹੋਊਗਾ, ਜਿਵੇਂ ਸਹੇਲੀਆਂ ਆਪਸ 'ਚ ਗੱਲਾਂ ਕਰਦੀਆਂ ਨੇ, ਤਾਂ ਅੱਜ ਉਹ ਜਿਹੜੇ ਸਾਰੇ ਚਾਅ ਜਿਹੜੇ ਨੇ ਉਹ ਮਿੱਟੀ ਦੇ ਵਿੱਚ ਦਿਖ ਰਹੇ ਨੇ?
ਸੋਚਿਆ ਤਾਂ ਬਹੁਤ ਕੁਛ ਸੀਗਾ ਜੀ, ਪਰ ਇੰਨੀ ਗੁੰਜਾਇਸ਼ ਨਹੀਂ ਹੈਗੀ ਸਾਡੇ ਕੋਲ ਕਿ ਮੇਰੇ ਮਾਂ ਪਿਓ ਮੇਰਾ ਵਿਆਹ ਕਰ ਸਕਣ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਇਹ ਸਾਡੇ ਨਾਲ ਖੜ੍ਹੇ, ਇਹਨਾਂ ਨੇ ਸਾਨੂੰ ਹੌਸਲਾ ਦਿੱਤਾ। ਸਾਡੀ ਤਾਂ ਕਿਸੇ ਨੇ ਬਾਂਹ ਨਹੀਂ ਫੜੀ, ਨਾ ਸਰਪੰਚ ਨੇ, ਨਾ ਮੈਂਬਰ ਨੇ, ਨਾ ਆਪਦੇ ਰਿਸ਼ਤੇਦਾਰਾਂ ਨੇ ਜੀ। ਜਿਨ੍ਹਾਂ ਨੂੰ ਵੀ ਫੋਨ ਕੀਤਾ, ਕਿਸੇ ਨੇ ਫੋਨ ਨਹੀਂ ਚੱਕਿਆ ਜੀ। ਜਿਨ੍ਹਾਂ ਤੋਂ ਪੈਸੇ ਮੰਗੇ, ਸਾਰਿਆਂ ਨੂੰ ਉਲਟ ਸੁਲਟ ਬੋਲ ਕੇ ਸਾਡਾ ਫੋਨ ਕੱਟਤਾ ਜੀ।
ਹਮੇਸ਼ਾ ਲੋੜਵੰਦਾਂ ਦੀ ਮਦਦ ਲਈ ਅੱਗੇ ਰਹਿਣ ਵਾਲੀ ਸਿੱਖਸ ਆਫ ਅਮਰੀਕਾ ਦੇ ਵੱਲੋਂ ਇੱਕ ਲੋੜਵੰਦ ਧੀ ਰਾਜਵਿੰਦਰ ਕੌਰ ਦੀ ਮਦਦ ਕੀਤੀ ਗਈ ਹੈ। ਜ਼ਿਲ੍ਹਾ ਮਾਨਸਾ ਦੇ ਪਿੰਡ ਲੋਹਗੜ੍ਹ ਦੀ ਰਹਿਣ ਵਾਲੀ ਇਸ ਧੀ ਦੇ ਵਿਆਹ ਦੇ ਲਈ ਸਿੱਖਸ ਆਫ ਅਮਰੀਕਾ ਦੇ ਵੱਲੋਂ ਵਿੱਤੀ ਮਦਦ ਕੀਤੀ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਸਿੱਖਸ ਆਫ ਅਮਰੀਕਾ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ। ਪਰਿਵਾਰ ਦੇ ਹਾਲਾਤ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ। ਘਰ ਦੀਆਂ ਟੁੱਟੀਆਂ ਹੋਈਆਂ ਛੱਤਾਂ ਤੇ ਦੋ ਵਕਤ ਦੀ ਰੋਟੀ ਲਈ ਵੀ ਇਹ ਪਰਿਵਾਰ ਮੁਹਤਾਜ ਸੀ, ਪਰ ਸਿੱਖਸ ਆਫ ਅਮਰੀਕਾ ਦੇ ਵੱਲੋਂ ਇਸ ਪਰਿਵਾਰ ਦੀ ਮਦਦ ਲਈ ਅੱਗੇ ਹੱਥ ਵਧਾਇਆ ਗਿਆ ਹੈ ਤੇ ਬੇਟੀ ਰਾਜਵਿੰਦਰ ਕੌਰ ਦੇ ਵਿਆਹ ਦੀ ਪੂਰੀ ਜ਼ਿੰਮੇਵਾਰੀ ਚੁੱਕੀ ਗਈ ਹੈ ਤੇ ਹੋਰ ਵੀ ਖਰਚੇ ਚੁੱਕਣ ਦੀ ਗੱਲ ਕਹੀ ਗਈ ਹੈ।
ਸਤਿ ਸ਼੍ਰੀ ਅਕਾਲ, ਅਮੇਜ਼ਿੰਗ ਟੀਵੀ ਦੇਖ ਰਹੇ ਹੋ। ਤਾਂ ਅਸੀਂ ਇਸ ਟਾਈਮ ਮੌਜੂਦ ਹਾਂ ਪੰਜਾਬ ਹਰਿਆਣੇ ਦੇ ਬਾਰਡਰ ਦੇ ਉੱਤੇ ਇੱਕ ਛੋਟਾ ਜਿਹਾ ਪਿੰਡ ਲੋਹਗੜ੍ਹ, ਜਿੱਥੇ ਕਿ ਅੱਜ ਇੱਕ ਧੀ ਦਾ ਹੈ ਵਿਆਹ। ਤਾਂ ਸਵੇਰੇ ਜਿਹੜੀ ਉਸ ਦਾ ਜਿਹੜਾ ਹੈ ਬਰਾਤ ਹੈ, ਤਾਂ ਬਰਾਤ ਤੋਂ ਪਹਿਲਾਂ ਦੀਆਂ ਕਿਵੇਂ ਦੀਆਂ ਤਿਆਰੀਆਂ ਨੇ ਤਾਂ ਗੱਲਬਾਤ ਕਰਦੇ ਹਾਂ। ਸਾਡੇ ਵਿੱਚ ਧੀ ਦੇ ਜਿਹੜੇ ਮਾਪੇ ਵੀ ਖੜੇ ਨੇ। ਪੂਰਾ ਜਿਹੜਾ ਘਰ ਹੈ ਜਿਹੜਾ ਗਰੀਬ ਹਾਲਾਤ ਨੇ, ਕਿਉਂਕਿ ਘਰਾਂ ਦੇ ਵਿੱਚ ਜਿਹੜੀਆਂ ਆਪੋ ਆਪਣੀਆਂ ਮਜਬੂਰੀਆਂ ਹੁੰਦੀਆਂ ਨੇ, ਪਰ ਦੋ ਧੀਆਂ ਨੇ ਤਾਂ ਇੱਕ ਪੁੱਤਰ ਹੈ, ਤਾਂ ਫਿਰ ਵੀ ਘਰ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਗਰੀਬੀ ਹੈ। ਤੇ ਉਸ ਤੋਂ ਬਾਅਦ ਜਿਹੜਾ ਸਵੇਰੇ ਜਿਹੜਾ ਇਸ ਧੀ ਦਾ ਜਿਹੜਾ ਹੈ ਉਹ ਕਾਰਜ ਹੈ, ਤਾਂ ਉਸ ਤੋਂ ਪਹਿਲਾਂ ਦੀਆਂ ਕਿਵੇਂ ਦੀਆਂ ਤਿਆਰੀਆਂ, ਮਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਘਰ?
ਕੁਛ ਵੀ ਨਹੀਂ ਹੈ, ਬੇਟੀ ਦਾ ਵਿਆਹ ਹੈ, ਕੱਲ੍ਹ ਦੀ ਬਰਾਤ ਹੈ, ਘਰੇ ਕੁਛ ਵੀ ਨਹੀਂ ਤਿਆਰੀ ਹੈਗੀ। ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ ਹੈ ਜਿਹੜੇ ਅਸੀਂ ਬੇਟੀ ਦੀ ਸ਼ਾਦੀ ਕਰ ਸਕੀਏ।
ਕੀ ਕੰਮ ਕਾਰ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਦਿਹਾੜੀ ਦਿਹੂੜੀ ਕਰਦੇ ਹਾਂ ਜੀ। ਇਹਨਾਂ ਦਾ ਡੈਡੀ ਵੀ ਦਿਹਾੜੀ ਕਰਦੇ, ਬੱਚੇ ਵੀ ਦਿਹਾੜੀ ਦੱਪਾ ਹੀ ਕਰਦੇ ਆ ਜੀ।
ਕੀ ਲੱਗਦਾ ਹੈ ਕਿ ਜਦੋਂ ਧੀਆਂ ਦੇ ਵਿਆਹ ਹੁੰਦੇ ਨੇ, ਪਹਿਲਾਂ ਆਪਾਂ ਜਮ੍ਹਾਂ ਪੂੰਜੀ ਜਿਹੜੀ ਜੋੜੀ ਹੁੰਦੀ ਹੈ, ਕੁਛ ਇਸ ਤਰੀਕੇ ਦੇ ਨਾਲ ਨਹੀਂ?
ਹਾਂਜੀ, ਹੁੰਦੀ ਤਾਂ ਬਹੁਤ ਚਾਅ ਨੇ ਬੱਚਿਆਂ ਦੇ ਵਿਆਹ ਲਈ, ਪਰ ਹੈ ਨਹੀਂ ਸਾਡੇ ਕੋਲ ਇੰਨੀ ਗੁੰਜਾਇਸ਼ ਜਿਹੜੇ ਬੱਚਿਆਂ 'ਤੇ ਅਸੀਂ ਸ਼ਾਦੀ ਕਰ ਸਕੀਏ।
ਪਿੰਡ ਦੇ ਵਿੱਚ ਜਿਹੜੇ ਲੋਕ ਹੁੰਦੇ ਨੇ, ਸਮਾਜ ਸੇਵੀ ਹੁੰਦੇ ਨੇ, ਚਾਹੇ ਪਿੰਡ ਦੇ ਵਿੱਚ ਨੁਮਾਇੰਦੇ ਜਿਹੜੇ ਚੁਣੇ ਹੁੰਦੇ ਨੇ, ਕੋਈ ਤੁਹਾਡੇ ਤੱਕ ਸ਼ਿਰਕਤ ਕੀਤੀ ਕਿਸੇ ਨੇ?
ਨਹੀਂ ਜੀ, ਕੋਈ ਵੀ ਨਹੀਂ ਪਹੁੰਚਿਆ ਅਜੇ ਤੱਕ ਤਾਂ।
ਕੀ ਕਾਰਨ ਹੈ?
ਕੁਛ ਵੀ ਨਹੀਂ, ਬਸ ਜੀ ਸਭ ਨੂੰ ਕਿਹਾ ਸੀ, ਸਰਪੰਚ ਨੂੰ ਵੀ ਕਿਹਾ ਸੀ, ਕੋਈ ਵੀ ਨਹੀਂ ਆਇਆ ਸਾਡੇ ਅਜੇ ਤੱਕ, ਕਿਸੇ ਨੇ ਗੱਲ ਹੀ ਨਹੀਂ ਸੁਣੀ ਜੀ।
ਵੋਟਾਂ ਤੱਕ ਪਹੁੰਚਦੇ ਨੇ?
ਹਾਂਜੀ, ਵੋਟਾਂ ਤੱਕ ਤਾਂ ਪਹੁੰਚਦੇ ਨੇ, ਵੋਟਾਂ ਤੱਕ ਤਾਂ ਪਹੁੰਚਦੇ ਨੇ, ਬਾਅਦ 'ਚ ਕੋਈ ਨਹੀਂ ਗੱਲ ਹੀ ਨਹੀਂ ਸੁਣਦਾ।
ਇੱਕ ਮਾਂ ਦਾ ਜਿਹੜਾ ਧੀ ਦੇ ਵਿਆਹ ਦੇ ਚਾਅ ਵੀ ਹੁੰਦੇ ਨੇ ਤਾਂ ਦੁੱਖ ਵੀ ਬੜਾ ਵੱਡਾ।
ਹਾਂਜੀ।
ਕਿ ਅੱਜ ਦਿਲੋਂ ਦਿਲੀ ਜਿਹੜਾ ਦੁੱਖ ਉਹ ਹੋ ਰਿਹਾ ਕਿ ਅੱਜ ਵਾਕਿਆ ਮੇਰੇ ਕੋਲ ਕੁਛ ਅਜਿਹਾ ਜਿਹੜਾ ਜੋੜਿਆ ਹੁੰਦਾ ਤਾਂ ਮੈਂ ਆਪਣੀ ਧੀ ਦੇ ਜਿਹੜੇ ਕਾਰਜ ਜਿਹੜੇ ਸਾਰੇ ਰਾਸ ਕਰਨੇ ਸੀਗੇ ਤੇ ਖੁਸ਼ੀਆਂ ਜਿਹੜੀਆਂ ਉਹਨਾਂ ਨੂੰ ਮੈਂ ਨਿਭਾਉਣਾ ਸੀ ਆਪਣੇ ਤਰੀਕੇ।
ਹਾਂਜੀ, ਹੁੰਦਾ ਤਾਂ ਹੈ ਚਾਅ ਜੀ ਬੱਚਿਆਂ ਲਈ, ਸਾਡੇ ਕੋਲ ਵੀ ਹੁੰਦੀ ਰਕਮ ਅਤੇ ਅਸੀਂ ਬੱਚਿਆਂ ਦੀ ਖੁਸ਼ੀ ਖੁਸ਼ੀ ਸ਼ਾਦੀ ਕਰਦੇ, ਪਰ ਇਸ ਟਾਈਮ ਕੁਛ ਵੀ ਨਹੀਂ ਸੀ। ਬਾਈ ਜੀ ਸਾਡੇ ਤੱਕ ਪਹੁੰਚੇ, ਇਸ ਕਰਕੇ ਸਾਨੂੰ ਬਹੁਤ ਇਹਨਾਂ ਦੀ ਮਦਦ ਮਿਲੀ, ਜਿਹੜਾ ਅੱਜ ਸਾਡੇ ਘਰ ਵਿੱਚ ਟੀਮ ਪਹੁੰਚੀ ਹੈ ਸਿੱਖ ਪਰਿਵਾਰ ਵੱਲੋਂ, ਅਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜਿਹੜਾ ਸਾਡੇ ਲਈ ਇਹਨਾਂ ਨੇ ਬਾਈ ਜੀ ਹੋਰੇ ਸੁਨੇਹਾ ਲਾਇਆ ਅਤੇ ਟੀਮ ਸਾਡੇ ਕੋਲ ਪਹੁੰਚੀ, ਜਿਹੜੇ ਸਾਡੇ ਕੋਲ ਆਏ।
ਇਹ ਸਿੱਖ ਆਫ ਅਮਰੀਕਾ the team ਪਹੁੰਚੀ ਹੈ ਤੁਹਾਡੇ ਵਿੱਚ, ਇਹਨਾਂ ਤੱਕ ਤੁਸੀਂ ਆਪ ਪਹੁੰਚੇ ਹੋ ਕਿ ਤੁਹਾਨੂੰ ਇਹਨਾਂ ਨੇ ਆਣ ਕੇ ਮਿਲੇ?
ਹਾਂਜੀ, ਇਹ ਸਾਨੂੰ ਆਪ ਆ ਕੇ ਮਿਲੇ ਜੀ। ਇਹਨਾਂ ਨੂੰ ਕਿਤੋਂ ਸੁਨੇਹਾ ਮਿਲਿਆ, ਇਹ ਆ ਕੇ ਸਾਡੇ ਕੋਲ ਪਹੁੰਚੇ, ਸਾਡੀ ਗੱਲਬਾਤ ਸੁਣੀ, ਸਾਡੀ ਮਦਦ ਕੀਤੀ, ਹੌਸਲਾ ਦਿੱਤਾ ਇਹਨਾਂ ਸਾਨੂੰ ਵੀ ਸਾਡੇ ਕੋਲ ਟੀਮ ਹੈਗੀ ਹੈ ਸਿੱਖ ਪਰਿਵਾਰ ਦੀ ਅਮਰੀਕਾ ਵਾਲੀ, ਆਊਗੀ ਤੁਹਾਡੇ ਕੋਲ, ਗੱਲਬਾਤ ਤੁਹਾਡੀ ਸੁਣੂਗੀ, ਬੇਟੀ ਦੀ ਸ਼ਾਦੀ ਵਾਸਤੇ ਆਉਣਗੇ। ਅੱਜ ਟੀਮ ਸਾਡੇ ਵਿੱਚ ਹੈ, ਸਾਡੀ ਬਹੁਤ ਬਹੁਤ ਧੰਨਵਾਦ ਕਰ ਰਹੇ ਨੇ।
ਮੰਨਦੇ ਹੋ ਰੱਬ ਬਣ ਕੇ ਆ ਗਏ?
ਹਾਂਜੀ, ਅੱਜ ਸਾਡੇ ਲਈ ਇਹੋ ਜਿਹਾ ਕਰਿਸ਼ਮਾ ਆਇਆ ਜਿਹੜਾ ਸਾਡਾ ਸਾਥ ਦਿੱਤਾ ਉਹਨਾਂ ਨੇ, ਅਤੇ ਬਹੁਤ ਬਹੁਤ ਟੀਮ ਦਾ ਅਤੇ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਅੱਜ ਸਾਡੇ ਘਰੇ ਆ ਕੇ ਸਾਡੀ ਮਦਦ ਕਰ ਰਹੇ ਨੇ ਜੀ।
ਗੱਲਬਾਤ ਕਰਦੇ ਹਾਂ, ਧੀ ਵੀ ਸਾਡੇ ਵਿੱਚ ਮੌਜੂਦ ਹੈ ਜਿਸ ਦਾ ਸਵੇਰੇ ਕਾਰਜ ਹੈ। ਕੀ ਨਾਂ ਹੈ ਜੀ?
ਰਾਜਵਿੰਦਰੀ।
ਕੀ ਲੱਗਦਾ ਹੈ ਕਿ ਸਵੇਰੇ ਜਿਹੜਾ ਹੈ ਉਹ ਵਿਆਹ ਵਾਲਾ ਦਿਨ ਹੈ ਤਾਂ ਬੜੇ ਜਿਹੜੇ ਚਾਅ ਹੁੰਦੇ ਨੇ, ਇੱਕ ਵਿਆਹ ਵਾਲੀ ਦੁਲਹਨ ਜਿਹੜੀ ਹੁੰਦੀ ਉਹਨੂੰ ਆਪਣੇ ਆਪਣੇ ਜਿਹੜੇ ਚਾਅ ਹੁੰਦੇ ਨੇ, ਕੀ ਲੱਗਦਾ ਹੈ ਕਿ ਅੱਜ ਗਰੀਬੀ ਦੇ ਕਰਕੇ ਚਾਅ ਜਿਹੜੇ ਮਰਦੇ ਦਿਖ ਰਹੇ ਨੇ?
ਹਾਂਜੀ, ਚਾਅ ਤਾਂ ਸਾਰੇ ਹੀ ਮਰ ਰਹੇ ਨੇ ਜੀ।
ਕਿੰਨਾ ਪੜ੍ਹੇ ਹੋ?
10 ਪਾਸ ਕਰੀਆਂ ਜੀ ਮੈਂ।
ਕੀ ਸੋਚਿਆ ਸੀਗਾ ਜਦੋਂ ਮੇਰਾ ਕਾਰਜ ਹੋਊਗਾ, ਜਿਵੇਂ ਸਹੇਲੀਆਂ ਆਪਸ 'ਚ ਗੱਲਾਂ ਕਰਦੀਆਂ ਨੇ, ਤਾਂ ਅੱਜ ਉਹ ਜਿਹੜੇ ਸਾਰੇ ਚਾਅ ਜਿਹੜੇ ਨੇ ਉਹ ਮਿੱਟੀ ਦੇ ਵਿੱਚ ਦਿਖ ਰਹੇ ਨੇ?
ਸੋਚਿਆ ਤਾਂ ਬਹੁਤ ਕੁਛ ਸੀਗਾ ਜੀ, ਪਰ ਇੰਨੀ ਗੁੰਜਾਇਸ਼ ਨਹੀਂ ਹੈਗੀ ਸਾਡੇ ਕੋਲ ਕਿ ਮੇਰੇ ਮਾਂ ਪਿਓ ਮੇਰਾ ਵਿਆਹ ਕਰ ਸਕਣ ਜੀ।
ਪਰ ਮੰਨਦੇ ਹੋ ਕਿ ਤੁਹਾਡੇ ਵਿੱਚ ਅੱਜ ਜਿਹੜੀ ਟੀਮ ਪਹੁੰਚੀ ਹੈ ਉਹਨਾਂ ਨੇ ਤੁਹਾਡੇ ਮਾਪਿਆਂ ਦਾ ਜਿਹੜਾ ਸਹਾਰਾ ਬਣੇ ਹੋ?
ਹਾਂਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਇਹ ਸਾਡੇ ਨਾਲ ਖੜ੍ਹੇ, ਇਹਨਾਂ ਨੇ ਸਾਨੂੰ ਹੌਸਲਾ ਦਿੱਤਾ।
ਕੀ ਕਹਿਣਾ ਚਾਹੁੰਦੇ ਹੋ ਕਿ ਅਜਿਹੇ ਪਰਿਵਾਰ ਹੋਰ ਵੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਘਰਾਂ ਦੇ ਵਿੱਚ ਧੀਆਂ ਹੁੰਦੀਆਂ ਨੇ, ਪਰੰਤੂ ਮਾਂ ਪਿਓ ਜਿਹੜੇ ਬਹੁਤ ਗਰੀਬ ਹੁੰਦੇ ਨੇ, ਸੰਸਥਾ ਜਿਹੜੀਆਂ ਇਹ ਬਾਹਾਂ ਫੜਦੀਆਂ ਨੇ, ਜਿਹੜੇ ਲੋਕ ਹੁੰਦੇ ਨੇ ਵੱਡੇ ਵੱਡੇ ਵਾਅਦੇ ਕਰਦੇ ਨੇ, ਵੋਟਾਂ ਲੈ ਕੇ ਚਲੇ ਜਾਂਦੇ ਨੇ, ਉਹ ਕਦੇ ਪਹੁੰਚਦੇ ਨਹੀਂ?
ਸਾਡੀ ਤਾਂ ਕਿਸੇ ਨੇ ਬਾਂਹ ਨਹੀਂ ਫੜੀ, ਨਾ ਸਰਪੰਚ ਨੇ, ਨਾ ਮੈਂਬਰ ਨੇ, ਨਾ ਆਪਦੇ ਰਿਸ਼ਤੇਦਾਰਾਂ ਨੇ ਜੀ। ਜਿਨ੍ਹਾਂ ਨੂੰ ਵੀ ਫੋਨ ਕੀਤਾ ਕਿਸੇ ਨੇ ਫੋਨ ਨਹੀਂ ਚੱਕਿਆ ਜੀ। ਜਿਨ੍ਹਾਂ ਤੋਂ ਪੈਸੇ ਮੰਗੇ ਸਾਰਿਆਂ ਨੂੰ ਉਲਟ ਸੁਲਟ ਬੋਲ ਕੇ ਸਾਡਾ ਫੋਨ ਕੱਟਤਾ ਜੀ।
ਇਹ ਰਿਸ਼ਤੇਦਾਰਾਂ ਤੇ ਆਸਾਂ ਹੁੰਦੀਆਂ ਨੇ, ਲੱਗਦਾ ਕਿ ਆਸਾਂ ਵੀ ਅੱਜ ਟੁੱਟਦੀਆਂ ਨੇ?
ਬਹੁਤ ਆਸਾਂ ਸੀ, ਰਿਸ਼ਤੇਦਾਰਾਂ ਨੇ ਵੀ ਸਾਰੀਆਂ ਆਸਾਂ ਤੋੜਤੀਆਂ ਜੀ ਸਾਡੀਆਂ।
ਯਾਦ ਤਾਂ ਆਉਂਦੀ ਹੋਊਗੀ ਉਹਨਾਂ ਰਿਸ਼ਤੇਦਾਰਾਂ ਦੀ ਜਦੋਂ ਤੁਸੀਂ ਲੋਕਾਂ ਦੇ ਵਿਆਹਾਂ ਦੇ ਵਿੱਚ ਜਾਂਦੇ ਸੀਗੇ?
ਆਉਂਦੀ ਹੈ, ਯਾਦ ਤਾਂ ਆਉਂਦੀ ਹੈ ਜੀ, ਜਦੋਂ ਅਸੀਂ ਉਹਨਾਂ ਦੇ ਔਖੇ ਟਾਈਮ 'ਚ ਉਹਨਾਂ ਦੇ ਨਾਲ ਖੜ੍ਹੇ ਜੀ ਅਤੇ ਅੱਜ ਉਹ ਸਾਡੇ ਨਾਲ ਹੀ ਨਹੀਂ ਖੜ੍ਹਿਆ ਕੋਈ ਵੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਟੀਮ ਤੁਹਾਡੇ ਵਿੱਚ ਪਹੁੰਚੀ ਹੈ?
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਇਹ ਸਾਡੇ ਨਾਲ ਖੜ੍ਹੇ ਜੀ, ਜੋ ਇੱਥੇ ਤੱਕ ਪਹੁੰਚੇ ਜੀ।
ਜੀ ਬਿਲਕੁਲ, ਭਾਵੁਕ ਤਸਵੀਰਾਂ ਨੇ। ਗੱਲਬਾਤ ਕਰਦੇ ਹਾਂ ਪਿਤਾ ਜਿਸ ਨੂੰ ਪਤਾ ਹੁੰਦਾ ਹੈ ਕਿ ਧੀ ਦਾ ਇੱਕ ਦੁੱਖ ਕੀ ਹੁੰਦਾ ਹੈ, ਜਿਹਦੇ ਉੱਤੇ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਕੀ ਨਾਂ ਹੈ ਤੁਹਾਡਾ?
ਬੰਤਾ ਸਿੰਘ ਜੀ।
ਕੀ ਕੰਮ ਕਰਦੇ ਹੋ?
ਮਜ਼ਦੂਰੀ ਕਰੀ।
ਕਿਵੇਂ ਦੇ ਹਾਲਾਤ ਅੱਜ ਬਣੇ ਪਏ ਨੇ ਕਿ ਅੱਜ ਘਰ ਦੇ ਵਿੱਚ ਗਰੀਬੀ ਹੈ ਤੇ ਸਵੇਰੇ ਜਿਹੜਾ ਘਰ ਦੇ ਵਿੱਚ ਕਾਜ ਹੈ ਲੜਕੀ ਦਾ?
ਹਾਲਾਤ ਤਾਂ ਜੀ ਬਹੁਤ ਮੁਸ਼ਕਲ ਵਾਲਾ ਕੰਮ ਹੋਇਆ ਖੜ੍ਹਾ ਜੀ, ਮਜਬੂਰੀ ਬੜੀ ਹੈ ਜੀ। ਪਹਿਲਾਂ ਬਿਮਾਰੀ ਬਹੁਤ ਸੀ ਘਰ 'ਚ, 2 ਸਾਲ ਹੋ ਗਏ ਬਿਮਾਰ ਬੱਚੇ ਰਹਿੰਦੇ ਨੇ। ਹੁਣ ਕਾਰਜ ਵਾਸਤੇ ਪੈਸਾ ਪਾਣੀ ਹੈ, ਰਿਸ਼ਤੇਦਾਰਾਂ ਦਾ ਬਹੁਤ ਵਰਤੇ ਹੈ, ਅੱਜ ਉਹਨਾਂ ਬਾਂਹ ਨਹੀਂ ਫੜੀ।
ਕੌਣ ਬਾਂਹ ਫੜ ਰਿਹਾ ਅੱਜ?
ਅੱਜ ਇਹ ਜਿਹੜੇ ਆਪਣੇ ਅਮਰੀਕਾ ਵਾਲੇ ਭਾਜੀ ਸਾਰੇ ਆਏ, ਇੱਕ ਸਟਾਫ, ਇਹਨਾਂ ਨੇ ਫੜੀ ਹੈ ਬਾਂਹ। ਸਾਨੂੰ ਬੜਾ ਧੰਨਵਾਦ ਹੈ, ਬੜੀ ਖੁਸ਼ੀ ਵਾਲੀ ਗੱਲ ਹੈ। ਸਾਡੀ ਬਾਂਹ ਹੋਰ ਵੀ ਫੜਨਗੇ ਇੰਨੀ, ਬਹੁਤ ਕੁਛ ਧੰਨਵਾਦ ਹੈ ਇਹਨਾਂ ਦਾ।
ਕਿੰਨੀਆਂ ਕੁ ਤਿਆਰੀਆਂ ਜਿਹੜੀਆਂ ਹੋ ਚੁੱਕੀਆਂ ਨੇ?
ਬਸ ਜੀ, ਠੀਕ ਠੀਕ ਹੀ ਹੈ ਤਿਆਰੀ ਜੀ। ਕੋਈ ਸਵੇਰੇ ਤਾਂ ਹੁਣ ਹੈ ਹੀ ਕਾਰਜ ਜੀ, ਜਿਸ ਤਰ੍ਹਾਂ ਟੱਪ ਗਿਆ ਜੀ ਉਹ ਤਾਂ ਦਿਨ ਟੱਪ ਜੂਗਾ ਜੀ।
ਜੀ ਬਿਲਕੁਲ, ਸਿੱਖ ਆਫ ਅਮਰੀਕਾ ਦੀ ਟੀਮ ਜਿਹੜੀ ਹੈ ਸਾਡੇ ਵਿੱਚ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਤੁਹਾਡੇ ਵੱਲੋਂ ਜਿਹੜਾ ਅੱਜ ਇੱਥੇ ਪਹੁੰਚੇ, ਜਦੋਂ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗਾ ਤਾਂ ਤੁਸੀਂ ਇੱਥੇ ਬੜਾ ਵੱਡਾ ਜਿਹੜਾ ਹੈ ਯੋਗਦਾਨ ਆਣ ਕੇ ਪਾਇਆ, ਕੀ ਕਹਿਣਾ?
ਮਜਬੂਰੀ ਤਾਂ।
ਸਾਡੀ ਦੇਖੋ ਸੰਸਥਾ ਸਿੱਖਸ ਆਫ ਅਮਰੀਕਾ, ਜਿੱਥੇ ਵੀ ਕਿਤੇ ਵੀ ਲੋੜ ਹੈਗੀ ਆ, ਉਹ ਸਾਡੀ ਸੰਸਥਾ ਪਹੁੰਚਦੀ ਹੈਗੀ ਆ। ਪਹਿਲਾਂ ਕਸ਼ਮੀਰ 'ਤੇ ਜਿੱਥੇ ਲੋੜਵੰਦ ਪਰਿਵਾਰਾਂ ਨੂੰ ਜਿੰਨੀ ਵੀ ਲੋੜ ਸੀ ਉੱਥੇ ਪਹੁੰਚੀ ਆ, ਅਤੇ ਪਿੱਛੇ 14 ਕੁੜੀਆਂ ਦੇ ਵਿਆਹ ਕਰੇ ਆ। ਅਤੇ ਇਹਨਾਂ ਦੀ ਵੀ ਕਿਤੋਂ ਸਾਨੂੰ ਖਬਰ ਮਿਲੀ ਸੀ ਵੀ ਇੱਦਾਂ ਕਰਕੇ ਧੀ ਦਾ ਕਾਰਜ ਹੈਗਾ ਉੱਥੇ, ਸਾਨੂੰ ਅੱਗੇ ਦੀ ਅੱਗੇ ਖਬਰ ਮਿਲੀ ਅਤੇ ਇੱਥੇ ਵੀ ਸਾਡੀ ਟੀਮ ਜਿੰਨਾ ਵੀ ਯੋਗਦਾਨ ਹੋ ਸਕਿਆ ਉਹ ਲੜਕੀ ਦੇ ਵਿਆਹ 'ਤੇ ਜਿੰਨਾ ਵੀ ਹੋ ਸਕਿਆ ਦੇਵਾਂਗੇ ਜੀ।
ਲੱਗਦਾ ਹੈ ਜਿੱਥੇ ਕਿ ਆਪਣਾ ਉਹਨਾਂ ਵੱਲੋਂ ਕਿਹਾ ਗਿਆ ਕਿ ਲੋਕ ਜਿਹੜੇ ਨੇ ਚੁਣੇ ਹੋਏ ਨੁਮਾਇੰਦੇ ਨੇ ਉਹ ਨਹੀਂ ਪਹੁੰਚਦੇ, ਪਰ ਅੱਜ ਫਿਰ ਵੀ ਸਿੱਖ ਆਫ ਅਮਰੀਕਾ ਪਹੁੰਚੀ।
ਸਾਡੀ ਸਿੱਖਸ ਆਫ ਅਮਰੀਕਾ ਉਸ ਜਗ੍ਹਾ ਪਹੁੰਚਦੇ ਜਿੱਥੇ ਸਰਕਾਰਾਂ ਵੀ ਨਹੀਂ ਪਹੁੰਚਦੀਆਂ ਹੈਗੀਆਂ। ਸਰਕਾਰ ਉੱਥੇ ਨਹੀਂ ਪਹੁੰਚਦੀ ਜਿੱਥੇ ਅਸੀਂ ਪਹੁੰਚ ਜਾਂਦੇ, ਸਾਡੀ ਸੰਸਥਾ ਪਹੁੰਚ ਜਾਂਦੀ ਹੈ, ਸਾਡੀ ਟੀਮ ਪਹੁੰਚਦੀ ਆ। ਇਹ ਪੰਜਾਬ ਹਰਿਆਣੇ ਦਾ ਬਾਰਡਰ ਆ, ਜਦ ਕਿ ਸਾਡੀ ਸੰਸਥਾ ਦਾ ਹੈੱਡ ਆਫਿਸ ਦੂਰ ਹੈਗਾ, ਫਿਰ ਵੀ ਇੱਥੇ ਤੱਕ ਪਹੁੰਚੇ ਆ।
ਮੈਂ ਬਿਲਕੁਲ ਅਮੇਜ਼ਿੰਗ ਟੀਵੀ ਰਾਹੀਂ ਔਰ ਤੁਹਾਡੀ ਸਿੱਖ ਆਫ ਅਮਰੀਕਾ ਰਾਹੀਂ ਇੱਕ ਜ਼ਰੂਰ ਜਿਹੜੀ ਗੱਲ ਕਹੂੰਗਾ ਕਿ ਧੀਆਂ ਨੂੰ ਦਿੱਤਾ ਜਿਹੜਾ ਦਾਨ ਜਿਹੜਾ ਕਦੀ ਵਿਅਰਥ ਨਹੀਂ ਜਾਂਦਾ, ਪਰ ਇਸ ਧੀ ਦੀ ਜਿਹੜੀ ਮਦਦ ਜਿਹੜੀ ਜ਼ਰੂਰ ਕਰਨਾ।
ਬਿਲਕੁਲ ਕਰਨੀ ਚਾਹੀਦੀ ਹੈ। ਧੀਆਂ ਨੂੰ ਦਾਨ ਦਿੱਤਾ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਹੁੰਦੀ ਆ। ਅਤੇ ਅਸੀਂ ਤਾਂ ਹਰ ਹਰ ਕਿਸੇ ਨੂੰ ਵੀ ਕਹਿੰਦੇ ਹਾਂ ਵੀ ਦਾਨ ਧੀਆਂ ਨੂੰ ਵੱਧ ਤੋਂ ਵੱਧ ਦਿਓ, ਜਿੱਥੇ ਵੀ ਲੋੜ ਹੈਗੀ ਆ ਲੋਕਾਂ ਨੂੰ ਦਿਓ ਦਾਨ ਤੁਸੀਂ।
ਜੀ ਬਿਲਕੁਲ, ਹਾਲਾਤ ਜਿਹੜੇ ਨੇ ਘਰ ਦੇ ਖਸਤਾ ਨੇ, ਪਰਿਵਾਰ ਜਿਹੜਾ ਹੈ ਉਹ ਸਾਡੇ ਵਿੱਚ ਜ਼ਰੂਰ ਖੜਾ ਹੈ। ਜਿਸ ਘਰ ਦੇ ਵਿੱਚ ਵਿਆਹ ਰਚਿਆ ਹੋਵੇ ਤਾਂ ਖੁਸ਼ੀਆਂ ਹੁੰਦੀਆਂ ਨੇ, ਪਰ ਅੱਜ ਇਸ ਧੀ ਦੇ ਅੱਖ ਦੇ ਵਿੱਚ ਹੰਝੂ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਘਰ ਦੇ ਜਿਹੜੇ ਹਾਲਾਤ ਨੇ ਉਹ ਤੁਸੀਂ ਦੇਖ ਸਕਦੇ ਹੋ, ਖਸਤਾ ਨੇ ਪੂਰੇ। ਤਾਂ ਘਰ ਦੇ ਵਿੱਚ ਸਵੇਰੇ ਕਾਰਜ ਹੈ ਤਾਂ ਕੋਈ ਤਿਆਰੀ ਨਹੀਂ ਹੋਈ, ਪਰੰਤੂ ਫਿਰ ਵੀ ਅੱਜ ਜਿਹੜਾ ਹੈ ਸਿੱਖ ਆਫ ਅਮਰੀਕਾ ਜਦੋਂ ਇੱਥੇ ਪਹੁੰਚਦੀ ਹੈ ਤਾਂ ਆਪਣੇ ਜਿਹੜੀ ਹੈ ਜਮ੍ਹਾਂ ਪੂੰਜੀ ਜਿਹੜੀ ਇੱਥੇ ਦਿੰਦੀ ਹੈ ਜਿਸ ਵਕਤ, ਤਾਂ ਜਿੰਨੀ ਵੀ ਰਾਸ਼ੀ ਦਾ ਇਹਨਾਂ ਦੇ ਨਾਲ ਸਾਥ ਬਣਦੀ ਹੈ ਤਾਂ ਉਹਨਾਂ ਨੂੰ ਉਮੀਦ ਜਿਹੜੀ ਹੈ ਉਹ ਬਣ ਜਾਂਦੀ ਹੈ। ਤਾਂ ਹੁਣ ਉਹਨਾਂ ਦਾ ਇਹ ਕਹਿਣਾ ਕਿ ਜਿਹੜੀਆਂ ਤਿਆਰੀਆਂ ਵਿਆਹ ਦੀਆਂ ਨੇ ਅੱਜ ਤੋਂ ਅਸੀਂ ਜਿਹੜੀਆਂ ਸ਼ੁਰੂ ਕਰਾਂਗੇ, ਪਰ ਚੰਦ ਹੀ ਜਿਹੜੇ ਘੰਟੇ ਰਹਿ ਗਏ ਨੇ ਵਿਆਹ ਦੇ ਵਿੱਚ, ਤਾਂ ਸਿੱਖ ਆਫ ਅਮਰੀਕਾ ਜਿਹੜੀ ਇਹਨਾਂ ਲਈ ਵੱਡਾ ਜਿਹੜਾ ਮਸੀਹਾ ਬਣ ਕੇ ਅੱਜ ਖੜੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।